ਪਿੱਛੇ ਚੱਲੋ।
ਲਗਭਗ ਰੋਜ਼ ਵਾਪਰ ਰਹੇ ਸੜਕੀ ਹਾਦਸਿਆਂ ਦੇ ਵਿੱਚ ਜਿੱਥੇ ਘਰਾਂ ਦੇ ਚਿਰਾਗ ਬੁੱਝ ਜਾਂਦੇ ਨੇ, ਉੱਥੇ ਹੀ ਘਰਾਂ ਤੇ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ। ਕਸਬਾ ਭੁਨਪਲੀ ਵਿਖੇ ਦੇਰ ਰਾਤ ਹੋਏ ਦੋ ਮੋਟਰਸਾਈਕਲ ਦੀ ਆਪਸੀ ਟੱਕਰ ਵਿੱਚ ਮੋਟਰਸਾਈਕਲ ਚਾਲਕਾਂ ਦੀ ਮੌਤ ਹੋ ਗਈ, ਜਿਸ ਨਾਲ ਉਹਨਾਂ ਦੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਮਿਲੀ ਜਾਣਕਾਰੀ ਮੁਤਾਬਕ ਪਿੰਡ ਥਹਲੂ ਦਾ ਰਹਿਣ ਵਾਲਾ ਨੌਜਵਾਨ ਲਛਮਣ ਦਾਸ ਉਰਫ ਸੋਨੂ, ਜੋ ਕਾਫੀ ਗਰੀਬ ਪਰਿਵਾਰ ਤੋਂ ਸੰਬੰਧ ਰੱਖਦਾ ਹੈ ਤੇ ਜੋ ਪਲੰਬਰ ਦਾ ਕੰਮ ਕਰ ਆਪਣੇ ਘਰ ਦਾ ਗੁਜ਼ਰ ਬਸਰ ਕਰਦਾ ਸੀ। ਉਹ ਆਪਣੀ ਪਤਨੀ ਨਾਲ ਪਿੰਡ ਭੁਨਪਲੀ ਵਿਖੇ ਹਸਪਤਾਲ ਤੋਂ ਵਾਪਸ ਆਪਣੇ ਘਰ ਵੱਲ ਨੂੰ ਜਾ ਰਿਹਾ ਸੀ ਕਿ ਪਿੰਡ ਦੜੋਲੀ ਨੂੰ ਪਰਤ ਰਹੇ ਨੌਜਵਾਨਾਂ ਦੇ ਮੋਟਰਸਾਈਕਲ ਦੇ ਨਾਲ ਟਕਰਾ ਗਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ ਤੇ ਉਸ ਦੀ ਘਰਵਾਲੀ ਨੂੰ ਗੰਭੀਰ ਚੋਟਾਂ ਆਈਆਂ, ਜਿਸ ਨੂੰ ਸ੍ਰੀ ਅਨੰਦਪੁਰ ਸਾਹਿਬ ਸਿਵਲ ਹਸਪਤਾਲ ਜੇਰੇ ਇਲਾਜ ਦਾਖਲ ਕਰਵਾਇਆ ਗਿਆ। ਮਿਲੀ ਜਾਣਕਾਰੀ ਮੁਤਾਬਕ ਲਛਮਣ ਦਾਸ ਉਰਫ ਸੋਨੂ ਪਿੱਛੇ ਦੋ ਛੋਟੇ ਬੱਚੇ ਤੇ ਅੰਧੀ ਮਾਂ ਛੱਡ ਗਿਆ, ਜਿਸ ਦੇ ਚਲਦਿਆਂ ਪਿੰਡ ਥਹਲੂ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਪਿੰਡ ਦੜੋਲੀ ਦੇ ਨੌਜਵਾਨ ਘਰ ਵਿਆਹ ਦੀ ਖੁਸ਼ੀ ਵੀ ਨਹੀਂ ਮਨਾ ਸਕੇ ਕਿ ਹਾਦਸੇ ਦਾ ਸ਼ਿਕਾਰ ਹੋ ਗਏ ਤੇ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਮਾਤਮ ਵਿੱਚ ਬਦਲ ਗਿਆ। ਮਿਲੀ ਜਾਣਕਾਰੀ ਮੁਤਾਬਕ ਇਹ ਆਕਾਸ਼ ਚੌਧਰੀ ਆਪਣੇ ਰਿਸ਼ਤੇਦਾਰ ਦੇ ਨਾਲ ਘਰ ਵਿੱਚ ਵਿਆਹ ਦਾ ਮਾਹੌਲ ਹੋਣ ਦੇ ਚਲਦਿਆਂ ਕਸਬਾ ਭੁਨਪਲੀ ਵਿਖੇ ਕੋਈ ਸਮਾਨ ਲੈਣ ਗਏ ਸੀ ਕਿ ਹਾਦਸੇ ਦਾ ਸ਼ਿਕਾਰ ਹੋ ਗਏ, ਜਿਸ ਕਾਰਨ ਮੋਟਰਸਾਈਕਲ ਸਵਾਰ ਦੀ ਮੌਤ ਹੋ ਗਈ ਤੇ ਪਿੱਛੇ ਬੈਠਾ ਨੌਜਵਾਨ ਜ਼ਖਮੀ ਹੋ ਗਿਆ, ਜਿਸ ਦੇ ਚਲਦਿਆਂ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ ਤੇ ਮਾਂ ਦੀਆਂ ਅੱਖਾਂ 'ਚੋਂ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ। PB prime Update ਦੇ ਲਈ ਗਗਨ ਭਮਰਾ ਦੀ ਰਿਪੋਰਟ।
ਦਾ ਕੰਮ ਕਰਦਾ ਜੀ ਮ- ਮਤਲਬ ਤੇ ਸ- ਇਹਨੂੰ ਸੋਨੂੰ ਸੋਨੂੰ ਕਹਿੰਦੇ ਸੀਗੇ।
ਹੂੰ। ਅੱਛਾ।
ਜਿਹੜੇ ਵੀ ਮ- ਲਛਮਣ ਦਾਸ, ਇਹ ਛੋਟੇ ਬੱਚੇ ਆ ਦੋ, ਇੱਕ ਤਾਂ ਪੰਜਵੀਂ ਪੜ੍ਹਦਾ ਤੇ ਇੱਕ ਛੇਵੀਂ 'ਚ ਹੈ ਜੀ।
ਹਾਂ। ਹੂੰ।
ਤੇ ਜਿਹੜੀ ਮਾਂ ਹੈ ਅੰਨ੍ਹੀ ਆ ਵਿਚਾਰੀ, ਬੁਰਾ ਹਾਲ ਹੈ ਘਰ ਦਾ, ਪੱਠਾ ਬੈਠਾ ਵਿਚਾਰਾ। ਪਹਿਲਾਂ ਸ਼ੁਰੂ ਤੋਂ ਗਰੀਬ ਆ ਵਿਚਾਰਾ, ਰੋਟੀ ਮਸੀਂ ਪ੍ਰਾਪਤ ਹੁੰਦੀ ਹੈ।
ਓਕੇ।
ਪਲੰਬਰ ਦਾ ਕੰਮ ਕਰਦਾ ਵਿਚਾਰਾ। ਪਹਿਲਾਂ ਵੀ ਥੋੜ੍ਹਾ ਇਹਨੂੰ ਹਵਾ ਦਾ ਹੋ ਗਿਆ ਸੀਗਾ।
ਹੂੰ।
ਹਾਂਜੀ, ਮਾੜਾ ਮੋਟਾ ਆਪਣਾ ਰੋਟੀ ਮਸੀਂ ਕਮਾਉਂਦਾ ਸੀਗਾ ਜੀ, ਬੜੇ ਜ਼ੋਰ ਨਾਲ। ਹਾਂਜੀ।
ਹੁਣ ਕਿਆ ਕਿਆ ਭਾਣਾ ਵਰਤ ਗਿਆ?
ਭਾਣਾ ਵਰਤ ਵਾ ਇੱਥੋਂ ਮਤਲਬ ਇਹਦਾ ਕੋਈ ਮੁੰਡਾ ਸੀਗਾ ਜੀ ਇੱਥੇ, ਬੱਚਾ ਹੋਸਪਿਟਲ ਹੋਇਆ ਸੀਗਾ।
ਹੂੰ।
ਅਹ ਕਿਆ ਕਿਆ ਨਾਂ ਉਹਦਾ?
ਕੋਈ ਨਹੀਂ, ਕੋਈ ਨਹੀਂ।
ਮਸਾਲ ਦੇ।
ਹੂੰ।
ਉਹਨੂੰ ਰੋਟੀ ਪਾਣੀ ਲੈ ਕੇ ਗਏ ਸੀਗੇ ਸਿਰ 'ਤੇ ਮੋਟਰਸਾਈਕਲ 'ਤੇ ਦੋਨੇ ਤੀਵੀਂ ਮਾਲਕ।
ਹਾਂ। ਹਾਂ।
ਤੇ ਮਤਲਬ ਕਰੋਸ ਲੱਗੇ ਸੀਗੇ ਕਰਨ ਪਰਲੀ ਪਰਲੇ ਪਾਸੇ ਨੂੰ, ਉੱਧਰ ਮੋਟਰਸਾਈਕਲਾਂ ਦੇ ਦੋ ਮੋਟਰਸਾਈਕਲ ਆਪਸ 'ਚ ਵੱਜੇ ਜੀ।
ਹੂੰ।
ਉੱਥੇ ਮਤਲਬ ਇਹਦੇ ਸੱਟ ਸੁੱਟਾਂ ਲੱਗਿਆ ਵੀ ਚੱਕ ਕੇ ਹੋਸਪਿਟਲ ਲੈ ਗਏ ਇਹਨਾਂ ਨੂੰ ਕਹਿੰਦੇ। ਹਾਂਜੀ।
ਕਾ ਹੁਣ ਤੀਵੀਂ ਦੇ ਲੱਗੀਆਂ ਸੱਟਾਂ?
ਤੀਵੀਂ ਦੇ ਲੱਗੀਆਂ ਵਾ ਜੀ, ਉਹ ਹੋਸਪਿਟਲ ਹੈ।
ਕਿਹੜੇ ਹਸਪੀਟਲ?
ਇਹ ਹੈ ਕੰਗ ਦਾ ਜੀ। ਹਾਂਜੀ, ਅਨੰਦਪੁਰ ਸਾਹਿਬ।
ਕਿਆ ਨਾਮ ਹੈ ਤੇਰਾ?
ਸਮਿਤ ਨਾਮ ਹੈ ਜੀ।
ਸੁਮਿਤ, ਕਿਆ ਹੋਇਆ ਰਾਤੀ ਸਾਰਾ ਡਿਟੇਲ ਚ ਦੱਸ। ਕਿੱਥੇ?
ਗੱਗਾ ਤੋਂ ਚੱਲੇ ਤੇ ਜੀ ਆਪਾਂ ਘਰਾਂ ਨੂੰ ਆਪਣੇ ਦੜੋਲੀ ਨੂੰ, ਤਾਂ ਉੱਥੇ ਗੱਗਾ ਮੋੜ ਕੋਲ ਆਪਣਾ ਬੰਦੇ ਨੇ ਇੱਕਦਮ ਮੋੜ ਮੋੜਤਾ ਜੀ, ਉਹਦੇ ਵਿੱਚ ਵੱਜੇ ਸਿੱਧਾ।
ਹੂੰ।
ਹਾਂਜੀ।
ਫਿਰ ਕਿਆ ਹੋਇਆ ਉੱਥੇ?
ਫਿਰ ਉਹਦੇ ਬਾਅਦ ਪਤਾ ਨਹੀਂ ਕਿਆ ਹੋਇਆ ਕਿਆ ਨਹੀਂ, ਮੈਨੂੰ ਵੀ ਨਹੀਂ ਪਤਾ ਲੱਗਿਆ ਜੀ।
ਹੂੰ।
ਹਾਂਜੀ।
ਉਹ ਕਿੰਨੇ ਜਣੇ ਸੀਗੇ?
ਉਹ ਦੋ ਜਣੇ ਤੇ, ਇੱਕ ਤੀਵੀਂ ਤੇ ਇੱਕ ਬੰਦਾ ਤਾ।
ਤੇ ਤੁਸੀਂ ਗਿਰ ਗਏ ਬਸ ਨਾਲ?
ਹਾਂਜੀ।
ਕੋਈ ਆਇਆ ਸੀ ਮੌਕੇ ਤੇ? ਉਹਨਾਂ ਨੇ ਗਲਤ ਉਹ ਉੱਧਰੋਂ ਆਇਆ, ਕਿੱਧਰੋਂ ਆਇਆ, ਕਿੱਧਰੋਂ?
ਉਹ ਹੋਸਪਿਟਲ ਦਾ ਮੋੜ ਮੋੜਨ ਲੱਗਾ ਤਾ ਉਹ ਆਪਣੇ ਗੱਗਾ ਵੱਲ ਨੂੰ ਚੱਲਿਆ ਵਾ ਤਾ ਉਹ। ਆਏ ਉਹਨੇ ਇੱਕਦਮ ਮੋੜਤਾ, ਵਿੱਚ ਵੱਜੇ ਸਿੱਧਾ। ਆਹੀ ਦੋ ਜਣੇ ਤੇ।
ਕੌਣ ਕੌਣ?
ਇੱਕ ਮੇਰਾ ਭਰਾ ਤਾ, ਇੱਕ ਮੈਂ ਤਾ ਜੀ।
ਤੇਰੇ ਕਿੱਥੇ ਲੱਗੀ?
ਮੇਰੇ ਤਾਂ ਲੱਤ ਨੂੰ ਲੱਗੀ ਜੀ।